ਹਾਂ, ਜ਼ਮੀਨ ਤੈਨੂੰ ਮੈਂ ਫੋਨ ਕਰਦਾ ਫ੍ਰੀ ਹੋ ਥੋੜਾ ਦੇ ਮੈਨੂੰ ਟਾਈਮ 15-20 ਮਿੰਟ। ਹਾਂ, ਮਾੜਾ ਜਿਹਾ ਗੁਰਦੁਆਰੇ 'ਚ ਖੜੇ ਆਪਾਂ, ਮੈਂ ਕਰਦਾ ਤੈਨੂੰ ਫੋਨ।
ਸਰ, ਤੁਸੀਂ ਇੱਥੇ ਦੇ ਐਮਸੀ ਹੋ, ਇਹ ਕੀ ਮਤਾ ਪਾਇਆ ਗਿਆ ਨਵਾਂ?
ਠੀਕ ਹੈ।
ਸਰ, ਇਹ ਮਤਾ ਨਹੀਂ ਜੀ, ਇੱਕ ਅਪੀਲ ਹੈ ਸਾਰੇ ਪਿੰਡ ਦੇ ਨੌਜਵਾਨਾਂ ਵੱਲੋਂ ਵੀ ਜਿਹੜੇ ਪ੍ਰਵਾਸੀ ਹੈ ਜ਼ਿਆਦਾਤਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਫਿਰ ਭੱਜ ਜਾਂਦੇ ਆ, ਇਹਨਾਂ ਦੀ ਵੈਰੀਫਿਕੇਸ਼ਨ ਜ਼ਰੂਰੀ ਹੈ ਜੀ। ਜਿਨ੍ਹਾਂ ਨੇ ਵੀ ਕਿਰਾਏ 'ਤੇ ਰੱਖਣੇ ਆ, ਇਹਨਾਂ ਦੀ ਵੈਰੀਫਿਕੇਸ਼ਨ ਕਰਾਉਣੀ ਜ਼ਰੂਰੀ ਹੈ। ਦੂਜਾ ਜੀ, ਇਹਨਾਂ ਦੇ ਜੋ ਇਹ ਥੋੜ ਥੋੜ 'ਤੇ ਥੁੱਕਦੇ ਫਿਰਦੇ ਆ ਜੀ, ਧਾਰਮਿਕ ਸਥਾਨ ਹੈ ਸਾਡੇ, ਗੁਰਦੁਆਰਾ, ਮੰਦਰ, ਸਾਰੇ ਧਾਰਮਿਕ ਸਥਾਨ ਹੈ, ਇਹ ਦੇਖਦੇ ਨਹੀਂ ਆਲਾ ਦੁਆਲਾ ਜੀ, ਜਾਂਦੇ ਜਾਂਦੇ ਮੋਟਰਸਾਈਕਲ 'ਤੇ ਥੁੱਕ ਜਾਂਦੇ ਆ ਜੀ। ਉੱਥੇ ਬੇਅਦਬੀ ਹੁੰਦੀ ਹੈ ਜੀ, ਇਸ ਕਰਕੇ ਇਹ ਸਟੈਪ ਚੱਕਿਆ ਗਿਆ ਜੀ। ਅਤੇ ਤੀਜਾ ਜਿਹੜਾ ਰਾਤ ਨੂੰ 9 ਵਜੇ ਤੋਂ ਬਾਅਦ ਜੀ ਇਹ ਇੱਕ ਮੋਟਰਸਾਈਕਲ 'ਤੇ ਚਾਰ ਚਾਰ ਬੰਦੇ ਬਿਠਾ ਰੱਖਿਆ ਜੀ, ਬਗੈਰ ਜ਼ਰੂਰਤ ਤੋਂ, ਬਗੈਰ ਕਿਸੇ ਕੰਮ ਤੋਂ ਗਲੀਆਂ ਦੇ ਵਿੱਚ ਗੇੜੇ ਮਾਰਦੇ ਫਿਰਦੇ ਆ ਜੀ। ਕਈ ਵਾਰ ਅਸੀਂ ਰੋਕ ਕੇ ਇਹਨਾਂ ਨੂੰ ਪੁੱਛਿਆ ਵੀ ਭਾਈ ਤੁਹਾਨੂੰ ਕੋਈ ਐਮਰਜੈਂਸੀ ਹੈ, ਕੋਈ ਕੰਮ ਹੈ? ਨਹੀਂ ਜੀ, ਅਸੀਂ ਤਾਂ ਐਂ ਚੱਲੇ ਤੇ ਜੀ, ਬਸ ਅਸੀਂ ਤਾਂ ਊਂ ਇੱਧਰ ਨੂੰ ਚੱਲੇ ਤੇ ਜੀ। ਕੋਈ ਇਹਨਾਂ ਪਾ ਠੋਸ ਕਾਰਨ ਨਹੀਂ ਹੁੰਦਾ ਜੀ। ਇਸ ਕਰਕੇ ਇਹਨਾਂ ਨੂੰ ਕਿਹਾ ਵੀ 9 ਵਜੇ ਤੋਂ ਬਾਅਦ ਭਾਈ ਬਗੈਰ ਕੰਮ ਤੋਂ ਬਾਹਰ ਨਹੀਂ ਤੁਸੀਂ ਜਾਣਾ ਹੈਗਾ। ਤੀਜਾ ਇੱਕ ਜਿਹੜਾ ਇਹ ਬਗੈਰ ਕੱਪੜਿਆਂ ਤੋਂ ਜੀ ਸਵੇਰੇ ਜਦੋਂ ਬਜ਼ੁਰਗ ਲੇਡੀਜ਼ ਗੁਰਦੁਆਰਾ ਸਾਹਿਬ ਆਉਂਦੇ ਆ ਜਾਂ ਮੰਦਰ ਜਾਂਦੇ ਆ, ਇਹ ਮੂੰਹ ਦੇ ਵਿੱਚ ਦਾਤਣ ਕੱਛਾ ਪਾ ਕੇ ਓਲ ਓਲ ਕਰਦੇ ਫਿਰਦੇ ਆ ਜੀ। ਸੋ ਇਹ ਸਭ ਤੋਂ ਬੜੀ ਪ੍ਰੋਬਲਮ ਹੈ ਜੀ। ਬਾਕੀ ਇੱਕ ਨਾਬਾਲਗ ਬੱਚੇ ਜਿਹੜੇ ਇਹਨਾਂ ਦੇ ਛੋਟੇ, ਉਹ ਮੋਟਰਸਾਈਕਲ ਬਗੈਰ ਨੰਬਰ ਪਲੇਟ ਤੋਂ, ਬਗੈਰ ਕਾਸੀ ਤੋਂ ਭਜਾਈ ਫਿਰਦੇ ਆ ਜੀ। ਉਹ ਬਹੁਤ ਸਮੱਸਿਆ ਹੈ ਜੀ। ਤੇ ਜੀ ਇੱਕ ਜਿਹੜਾ ਪਾਣੀ ਦੇ ਇਹਨਾਂ ਨੇ ਕਨੈਕਸ਼ਨ ਵੀ ਲਏ ਵੇ ਆ ਜੀ। ਇੱਕ ਕਨੈਕਸ਼ਨ ਦੇ ਉੱਪਰ ਜੀ ਇੱਕ ਬੜਾ ਪੀਜੀ ਖੜ੍ਹਿਆ, ਜਿਹਦੇ ਵਿੱਚ 50-60 ਬੰਦੇ ਰਹਿੰਦੇ ਆ ਜੀ। ਇੱਕ ਕਨੈਕਸ਼ਨ ਹੈ, ਉਹ ਬਾਕੀ ਲੋਕਾਂ ਨੂੰ, ਉਸ ਗਲੀ ਦੇ ਲੋਕਾਂ ਨੂੰ ਪਾਣੀ ਦੀ ਪ੍ਰੋਬਲਮ ਆਉਂਦੀ, ਕਿਉਂਕਿ ਉਹਨਾਂ ਦਾ 24 ਘੰਟੇ ਟੁੱਲੂ ਪੰਪ ਚੱਲੀ ਜਾਂਦਾ। ਇਹ ਵੀ ਬੜੀ ਇੱਕ ਪਾਣੀ ਦੀ ਸਮੱਸਿਆ ਹੈ, ਸਫਾਈ ਦੀ ਸਮੱਸਿਆ ਹੈ, ਪਾਣੀ ਦੀ ਸਮੱਸਿਆ ਹੈ। ਇਸ ਕਰਕੇ ਇਹ ਸਾਰੇ ਹੀ ਆਪਾਂ ਨੇ ਸਟੈਪ ਚੱਕੇ ਜੀ, ਸਾਰੇ ਨੌਜਵਾਨਾਂ ਵੱਲੋਂ, ਪਿੰਡ ਵੱਲੋਂ, ਇਹ ਸਾਰੇ ਦਾ ਸਾਂਝਾ ਇੱਕ ਬੋਰਡ ਬਣਾ ਕੇ ਲਾਏ ਗਏ ਹੈ ਵੀ ਭਾਈ ਜੇ ਤੁਸੀਂ ਇਸ ਪਿੰਡ ਦੇ ਵਿੱਚ ਰਹਿਣਾ ਹੈ ਤਾਂ ਤੁਹਾਨੂੰ ਇਹ ਨਿਯਮ ਪ੍ਰਵਾਨ ਕਰਨੇ ਪਊਗੇ, ਇਹ ਤੁਹਾਨੂੰ ਨਿਯਮ ਮੰਨਣੇ ਪਊਗੇ।
ਇਹ ਸਹਿਮਤੀ ਹੋ ਚੁੱਕੀ ਪਿੰਡ ਵਾਲੀ ਸਾਰੀ?
ਹਾਂਜੀ, ਇਹ ਪਿੰਡ ਵੱਲੋਂ ਇੱਕ ਦਿਨ ਇਕੱਠ ਕਰਕੇ ਸਹਿਮਤੀ ਕਰੀ ਗਈ ਹੈ ਜੀ। ਸਾਰੇ ਨੌਜਵਾਨਾਂ ਵੱਲੋਂ, ਬਜ਼ੁਰਗਾਂ ਵੱਲੋਂ ਆਹੀ ਕਿਹਾ ਗਿਆ ਵੀ ਆਪਾਂ ਇਸ, ਕਿਉਂਕਿ ਤੁਸੀਂ ਦੇਖਿਆ ਜੀ ਹਰੇਕ ਸੁਸਾਇਟੀ ਦੇ ਬਾਹਰ ਵੀ ਬੋਰਡ ਲੱਗਿਆ ਵਾ ਹੁੰਦਾ ਵੀ ਇੱਥੇ 11 ਵਜੇ ਤੋਂ ਬਾਅਦ ਤੁਸੀਂ ਅੰਦਰ ਨਹੀਂ ਜਾ ਸਕਦੇ, ਜਾਂ ਜੇ ਕੋਈ ਆਉਂਦਾ ਏ ਤਾਂ ਉਹ ਸੁਸਾਇਟੀ ਦੇ ਮੂਹਰੇ ਜਿਹੜੇ ਸਿਕਿਉਰਿਟੀ ਗਾਰਡ ਹੈ ਉਹ ਵੀ ਫੋਨ ਕਰਕੇ ਪੁੱਛਦੇ ਆ ਵੀ ਅਸੀਂ ਤੁਹਾਡਾ ਬੰਦਾ ਮਿਲਣ ਆਇਆ ਜੀ ਫਲਾਣੇ ਨਾਮ ਦਾ, ਇਹਨੂੰ ਭੇਜੀਏ ਜੀ।
ਟੋਟਲ ਕਿੰਨੇ ਕਿੰਨੇ ਤੁਹਾਡੇ ਹਿਸਾਬ ਨਾਲ ਪ੍ਰਵਾਸੀ ਇਸ ਪਿੰਡ 'ਚ?
ਇਸ ਪਿੰਡ ਦੇ ਵਿੱਚ 500 ਦੇ ਪਲੱਸ ਬੰਦੇ ਰਹਿੰਦੇ ਆ ਜੀ।
ਤੇ ਜੇਕਰ ਇਹ ਨਹੀਂ ਕੋਈ ਵੀ ਹਦਾਇਤਾਂ ਦੀ ਪਾਲਣਾ ਹੁੰਦੀ ਤਾਂ ਫਿਰ ਅਗਲਾ ਕਾਰਵਾਈ ਕੀ ਹੋਏਗੀ?
ਅੱਗੇ ਪ੍ਰਸ਼ਾਸਨ ਨੂੰ ਅਸੀਂ ਲਿਖ ਕੇ ਦਊਂਗੇ ਜੀ ਭਾਈ, ਜਿਹੜੀ ਵੈਰੀਫਿਕੇਸ਼ਨ ਹੋਣ ਦੇ ਹਿਸਾਬ ਨਾਲ ਹੀ ਜਿਹੜੇ ਵਧੀਆ ਬੰਦੇ ਆ ਉਹ ਰਹਿਣਗੇ ਜੀ, ਜਿਹੜੇ ਕ੍ਰਿਮੀਨਲ ਜਾਂ ਕ੍ਰਿਮੀਨਲ ਰਿਕਾਰਡ ਵਾਲੇ ਬੰਦੇ ਆ ਉਹ ਵੈਸੇ ਹੀ ਭੱਜਣਾ ਜੀ।
ਜਿਹੜੇ ਨੀਚੇ ਇੱਕ ਤੁਸੀਂ ਹੋਰ ਲਿਖਿਆ, ਬੱਚਾ ਜੰਮਣ ਤੇ ਵਿਆਹ ਤੇ ਜਿਹੜੀ ਵਧਾਈ ਲਿਖੀ ਗਈ ਹੈ।
ਇਹ ਤਾਂ ਨਗਰ ਕੌਂਸਲ ਦੇ ਵਿੱਚ ਆਪਣਾ ਮਤਾ ਵੀ ਪਾਸ ਹੋਇਆ ਸੀ ਜੀ, ਉਸ ਮਤੇ ਦੇ ਆਧਾਰ 'ਤੇ ਹੀ ਲਿਖਿਆ ਗਿਆ ਵੀ ਜਿਹੜਾ ਬੱਚਾ ਜੰਮੂਗਾ ਉਸ 'ਤੇ ਜਿਹੜੇ ਆਪਣੇ ਹਿਜੜੇ ਆਉਂਗੇ ਜੀ ਉਹ 2100 ਅਤੇ ਵਿਆਹ 'ਤੇ, ਮੁੰਡੇ ਦੇ ਵਿਆਹ 'ਤੇ 3100 ਰੁਪਈਆ। ਇਹ ਸਾਰੇ ਸ਼ਹਿਰ ਦੇ ਵਿੱਚ ਹੀ ਲਾਗੂ ਹੈ। ਤਾਂ
ਤੁਸੀਂ ਵੀ ਬਿਲਡਰ ਹੋ, ਤੁਹਾਡੇ ਕੋਲ ਵੀ ਪ੍ਰਵਾਸੀ ਕੰਮ ਕਰਦੇ ਹੋਣੇ, ਲੱਗਦਾ ਨਹੀਂ ਵੀ ਕੋਈ ਦਿੱਕਤ ਆਊਗੀ?
ਨਹੀਂ, ਕੰਮ ਕਰਨ ਦਿੱਕਤ ਦੀ ਗੱਲ ਨਹੀਂ ਹੈ ਜੀ। ਜਿਹੜਾ ਕੰਮ ਕਰਨਾ ਅਲੱਗ ਚੀਜ਼ ਹੈ ਜੀ, ਜਾਂ ਹੁੱਲੜਬਾਜ਼ੀ ਕਰਨਾ ਤਾਂ ਚਾਹੇ ਪੰਜਾਬੀ ਹੋਵੇ ਚਾਹੇ ਨੋਨ ਪੰਜਾਬੀ ਹੋਵੇ, ਜਾਂ ਗੰਦਗੀ ਫੈਲਾਉਣਾ ਆ ਪੰਜਾਬੀ ਹੋਵੇ ਜਾਂ ਨੌਨ ਪੰਜਾਬੀ, ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ। ਇਹ ਸਾਰਿਆਂ ਵਾਸਤੇ ਹੀ ਹੈ ਜੀ, ਪਿੰਡ ਦੇ ਬੰਦਿਆਂ ਵਾਸਤੇ ਵੀ ਹੈ ਜੀ।
ਠੀਕ।